ਘਰ ਦੇ ਵਿੱਚ ਬਿਜਲੀ ਦਾ ਜਿਹੜਾ ਬਿੱਲ ਆਉਂਦਾ ਹੈ ਨਾ, ਉਹ ਬੜਾ ਪਰੇਸ਼ਾਨ ਕਰਦਾ। ਵੈਸੇ ਤਾਂ ਪੰਜਾਬ ਦੇ ਵਿੱਚ 300 ਯੂਨਿਟ ਹਰ ਮਹੀਨੇ ਫ੍ਰੀ ਹੈਗਾ, ਲੇਕਿਨ ਇਹ ਕਦੋਂ ਤੱਕ ਰਹੇਗਾ, ਇਹਦਾ ਹਾਲੇ ਕੁਝ ਕਹਿ ਨਹੀਂ ਸਕਦੇ ਹੈਗੇ। ਤੇ ਪਰ ਉਸ ਤੋਂ ਹੋਰ ਜੇ ਆਪਾਂ ਸੋਚੀਏ, ਜੇ 300 ਯੂਨਿਟ ਤੋਂ ਉੱਪਰ ਇੱਕ ਯੂਨਿਟ ਵੀ ਉੱਪਰ ਆ ਜੇ ਤਾਂ ਬਿਜਲੀ ਦਾ ਬਿੱਲ ਜ਼ਬਰਦਸਤ ਤਰੀਕੇ ਦੇ ਨਾਲ ਆਉਂਦਾ ਹੈਗਾ ਦੋਸਤੋ। ਤੇ ਜੇ ਤੁਹਾਨੂੰ ਹਮੇਸ਼ਾ ਲਈ ਬਿਜਲੀ ਫ੍ਰੀ ਮਿਲ ਜਾਏ, ਫਿਰ ਤਾਂ ਜ਼ਿਆਦਾ ਵਧੀਆ ਹੈਗਾ ਨਾ। ਤੇ ਸਰਕਾਰ ਇੱਕ ਸਕੀਮ ਲੈ ਕੇ ਆਈ ਹੈ ਦੋਸਤੋ, ਕੇਂਦਰ ਸਰਕਾਰ ਇੱਕ ਸਕੀਮ ਲੈ ਕੇ ਆਈ ਹੈਗੀ ਹੈ। ਇਹ ਜਿਹੜੀ ਸਕੀਮ ਹੈ, ਬੜੀ ਜ਼ਬਰਦਸਤ ਸਕੀਮ ਹੈਗੀ ਹੈ। ਪ੍ਰਧਾਨ ਮੰਤਰੀ ਸੂਰਿਆ ਘਰ ਯੋਜਨਾ ਦੇ ਅੰਤਰਗਤ ਇਸ ਸਕੀਮ ਦਾ ਨਾਮ ਇਹ ਰੱਖਿਆ ਗਿਆ ਬੇਸਿਕਲੀ। ਤੇ ਇਹਦੇ ਵਿੱਚ ਜਿਹੜਾ ਹੈਗਾ ਕਿ ਤੁਹਾਡੀ ਮਕਾਨ ਦੀ ਛੱਤ ਦੇ ਉੱਪਰ ਸੋਲਰ ਪੈਨਲ ਲਗਾਇਆ ਜਾਏਗਾ ਦੋਸਤੋ, ਤੇ ਉਸ ਤੋਂ ਹੀ ਇਹ ਬਿਜਲੀ ਪੈਦਾ ਕੀਤੀ ਜਾਏਗੀ। ਤੇ ਇਹ ਇੱਕ ਜ਼ਬਰਦਸਤ ਸਕੀਮ ਸਰਕਾਰ ਨੇ ਕੱਢੀ ਹੈਗੀ ਹੈ। ਰੂਫ ਟਾਪ ਸੋਲਰ ਸਿਸਟਮ ਜਿਹੜਾ ਹੈਗਾ ਉਹ ਲੱਗੇਗਾ ਦੋਸਤੋ। ਉਹ ਉਸ ਤੋਂ 300 ਯੂਨਿਟ ਜਿਹੜਾ ਹੈਗਾ ਬਿਜਲੀ ਦੀ ਜਿਹੜੀ ਖਪਤ ਹੈਗੀ ਹੈ, ਉਹ 300 ਯੂਨਿਟ ਤੱਕ ਤੁਹਾਨੂੰ ਬਿਜਲੀ ਉਹਦੇ ਥਰੂ ਮਿਲੇਗੀ ਦੋਸਤੋ। ਤੇ ਇਹ ਸੋਲਰ ਪੈਨਲ ਜਿਹੜਾ ਹੈਗਾ, ਇਸ ਦੇ ਉੱਪਰ ਸਰਕਾਰ ਸਬਸਿਡੀ ਦੇ ਰਹੀ ਹੈਗੀ ਆ। 60% ਤੱਕ ਇਹ ਸਬਸਿਡੀ ਦਿੱਤੀ ਜਾਏਗੀ ਦੋਸਤੋ। ਹਾਲਾਂਕਿ ਇਸ ਤੋਂ ਬਾਅਦ ਵੀ ਇਹ ਜਿਹੜੀ ਹੈਗੀ ਹੈ ਸਬਸਿਡੀ ਜਾਰੀ ਰਹੂਗੀ, ਇਹ ਨਹੀਂ ਪਤਾ ਕਦੋਂ ਤੱਕ ਜਾਰੀ ਰਹੇਗੀ, ਲੇਕਿਨ ਇਹਦਾ ਹਾਲੇ ਕੋਈ ਜ਼ਿਆਦਾ ਡਿਟੇਲ ਨਹੀਂ ਆਈ। 1 ਕਿਲੋਵਾਟ ਦਾ ਜਿਹੜਾ ਹੈਗਾ ਸਬਸਿਡੀ ਦਾ ਦੱਸਿਆ ਜਾ ਰਿਹਾ ਕਿ 30,000 ਰੁਪਏ 1 ਕਿਲੋਵਾਟ ਦੀ ਦੋਸਤੋ ਸਬਸਿਡੀ ਦਿੱਤੀ ਜਾਵੇਗੀ। ਜੇ 3 ਕਿਲੋਵਾਟ ਤੋਂ ਉੱਪਰ ਹੋ ਜਾਏਗਾ ਤੇ ਫਿਰ 78,000 ਰੁਪਏ ਤੱਕ ਦੀ ਸਬਸਿਡੀ ਇਸ ਦੇ ਵਿੱਚ ਦਿੱਤੀ ਜਾਏਗੀ ਦੋਸਤੋ। ਤੇ ਇਹਦੇ ਵਿੱਚ ਜਿਹੜਾ ਚਾਹੀਦਾ ਕੀ ਕੀ ਹੈਗਾ, ਇਹ ਤੁਹਾਨੂੰ ਮੈਂ ਦੱਸ ਦੇਣਾ ਹੈਗਾ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਕਿ ਜਿਹੜੀ ਪਰਿਵਾਰ ਦੀ ਆਮਦਨ ਹੈਗੀ ਹੈ, ਉਹ ਸਾਲਾਨਾ 1.5 ਲੱਖ ਤੋਂ ਘੱਟ ਹੋਣੀ ਚਾਹੀਦੀ ਹੈਗੀ ਹੈ ਦੋਸਤੋ। ਤੇ ਇਹ ਇੱਕ ਬਹੁਤ ਵੱਡਾ ਮਤਲਬ ਸਰਕਾਰ ਦੁਆਰਾ ਰੱਖਿਆ ਗਿਆ ਹੈਗਾ ਕਿ ਜਿਹੜੇ ਜ਼ਰੂਰਤਮੰਦ ਪਰਿਵਾਰ ਹੈਗੇ ਜਾਂ ਗਰੀਬ ਲੋਕ ਹੈ, ਇਹ ਸਕੀਮ ਉਹਨਾਂ ਲਈ ਬਹੁਤ ਹੀ ਇੱਕ ਫਾਇਦੇਮੰਦ ਸਕੀਮ ਦੱਸੀ ਜਾ ਰਹੀ ਹੈ ਦੋਸਤੋ। ਤੇ ਇਹ ਫਰਵਰੀ ਦੇ ਵਿੱਚ ਇਹ ਸਕੀਮ ਨੂੰ ਲਾਂਚ ਕੀਤਾ ਗਿਆ ਸੀਗਾ। ਤੇ ਇਹਦੇ ਵਿੱਚ ਕਿਉਂਕਿ ਸਰਕਾਰ ਦਾ ਮੰਨਣਾ ਹੈ ਕਿ ਬਿਜਲੀ ਦਾ ਜਿਹੜਾ ਬੋਝ ਹੈਗਾ, ਆਮ ਜਿਹੜੇ ਖਪਤਕਾਰ ਹੈਗੇ ਆ ਉਹਨਾਂ ਦੇ ਉੱਪਰ ਬਿਲਕੁਲ ਜਿਹੜਾ ਬੋਝ ਘੱਟ ਜਾਏਗਾ, ਲਗਭਗ ਖਤਮ ਹੀ ਹੋ ਜਾਏਗਾ। ਔਰ ਇਹ ਜਿਹੜੀ ਸੋਲਰ ਪੈਨਲ ਜਿਹੜਾ ਲੱਗੇਗਾ ਦੋਸਤੋ, ਇਹਦੀ ਜਿਹੜੀ ਗਰੰਟੀ ਹੁੰਦੀ ਹੈਗੀ ਹੈ, ਤੁਹਾਨੂੰ ਦੱਸ ਦਈਏ ਸਰਕਾਰ ਦੁਆਰਾ ਇਹ 25 ਸਾਲ ਤੱਕ ਇਹ ਚੱਲਦਾ ਹੈਗਾ ਦੋਸਤੋ। ਤੇ 25 ਸਾਲ ਆਪਾਂ ਨਾ ਵੀ ਮੰਨੀਏ, 20 ਸਾਲ ਆਪਾਂ ਲਾ ਲਈਏ, 22 ਸਾਲ ਆਪਾਂ ਲਾ ਲਈਏ, ਇੰਨੀ ਦੇਰ ਤੁਹਾਨੂੰ ਬਿਜਲੀ ਇਸ ਤੋਂ ਮਿਲੇਗੀ ਦੋਸਤੋ। ਤੇ ਛੱਤ ਦੇ ਉੱਪਰ ਲੱਗਣੀ ਹੈਗੀ ਹੈ, ਕੋਈ ਟੈਨਸ਼ਨ ਨਹੀਂ ਹੈਗਾ ਇਹਦੇ ਵਿੱਚ, ਬਿਜਲੀ ਸਪਲਾਈ 24 ਘੰਟੇ ਤੁਹਾਨੂੰ ਮਿਲੇਗੀ ਦੋਸਤੋ ਇਹਦੇ ਵਿੱਚ। ਤੇ ਇਹ ਕਿਵੇਂ ਆਪਾਂ ਇਹਦਾ ਲਾਭ ਕਿਵੇਂ ਚੱਕ ਸਕਦੇ ਹੈਗੇ ਆ, ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਜਿਹੜਾ ਭਾਰਤ ਦਾ ਨਾਗਰਿਕ ਹੋਣਾ ਬਹੁਤ ਜ਼ਰੂਰੀ ਹੈਗਾ ਦੋਸਤੋ। ਤੇ ਜਿਹਨੇ ਅਪਲਾਈ ਕਰਨਾ, ਉਹਦੀ 18 ਸਾਲ ਤੋਂ ਉੱਪਰ ਉਮਰ ਹੋਣੀ ਚਾਹੀਦੀ ਹੈਗੀ ਹੈ। ਤੇ ਗਰੀਬ ਪਰਿਵਾਰ ਜਾਂ ਮੱਧ ਵਰਗ ਪਰਿਵਾਰ ਵਾਲਿਆਂ ਨੂੰ ਹੀ ਕਹਿੰਦੀ ਹੈ ਸਰਕਾਰ ਕਿ ਆਪਾਂ ਪਹਿਲ ਦੇਵਾਂਗੇ। ਤੇ ਸਾਲਾਨਾ ਆਮਦਨ ਜਿਹੜੀ ਮੈਂ ਤੁਹਾਨੂੰ ਦੱਸੀ ਹੈਗੀ ਹੈ, 1 ਜਾਂ 1.5 ਲੱਖ ਰੁਪਏ ਤੋਂ ਵੱਧ ਇਹਦੇ ਵਿੱਚ ਨਹੀਂ ਹੋਣੀ ਚਾਹੀਦੀ ਦੋਸਤੋ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਕੀ ਕੀ ਚਾਹੀਦਾ? ਆਧਾਰ ਕਾਰਡ ਚਾਹੀਦਾ ਹੈਗਾ ਦੋਸਤੋ, ਆਮਦਨ ਸਰਟੀਫਿਕੇਟ ਵੀ ਤੁਹਾਨੂੰ ਇਹਦੇ ਵਾਸਤੇ ਚਾਹੀਦਾ, ਪ੍ਰੂਫ ਚਾਹੀਦਾ ਜਿਹਨੂੰ, ਕਿਉਂਕਿ ਸਰਕਾਰ ਨੂੰ ਕਿਵੇਂ ਪਤਾ ਲੱਗੂਗਾ ਕਿ ਤੁਹਾਡੀ ਆਮਦਨ 1.5 ਲੱਖ ਰੁਪਏ ਤੋਂ ਉੱਪਰ ਹੈ ਜਾਂ ਥੱਲੇ ਹੈਗੀ ਹੈ ਦੋਸਤੋ। ਡੋਮਿਸਾਈਲ ਸਰਟੀਫਿਕੇਟ ਵੀ ਚਾਹੀਦਾ ਹੈਗਾ, ਮੋਬਾਈਲ ਨੰਬਰ ਚਾਹੀਦਾ ਹੈਗਾ, ਬਿਜਲੀ ਦਾ ਬਿੱਲ ਚਾਹੀਦਾ ਹੈਗਾ, ਬੈਂਕ ਦਾ ਜਿਹੜਾ ਹੈਗਾ ਉਹਦੀ ਕਾਪੀ ਦੀ ਫੋਟੋ ਕਾਪੀ ਵੀ ਉਹਦੀ ਚਾਹੀਦੀ ਹੈ, ਪਾਸਪੋਰਟ ਆਕਾਰ ਦੀਆਂ ਦੋ ਫੋਟੋਆਂ ਵੀ ਉਹਦੇ ਵਿੱਚ ਚਾਹੀਦੀਆਂ ਹੈਗੀਆਂ ਤੇ ਨਾਲ ਰਾਸ਼ਨ ਕਾਰਡ ਜ਼ਰੂਰੀ ਚਾਹੀਦਾ ਹੈਗਾ ਦੋਸਤੋ। ਤੇ ਇਹਦਾ ਜਿਹੜਾ ਲਿੰਕ ਹੈਗਾ, ਮੈਂ ਤੁਹਾਨੂੰ ਉਹਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਇਸ ਵੈਬਸਾਈਟ ਦਾ ਮੈਂ ਤੁਹਾਨੂੰ ਪਾ ਦਿੰਦਾ ਹੈਗਾ। pmsuryaghar.gov.in ਦੇ ਨਾਮ 'ਤੇ ਇਹ ਵੈਬਸਾਈਟ ਹੈਗੀ ਹੈ। ਤੁਸੀਂ ਜੇ ਆਪ ਇਹਦੇ ਵਿੱਚ ਅਪਲਾਈ ਕਰ ਸਕਦੇ ਹੋ ਤਾਂ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਕਈ ਵਾਰੀ, ਤੇ ਚੰਗਾ ਤਾਂ ਮੈਂ ਤਾਂ ਤੁਹਾਨੂੰ ਹਮੇਸ਼ਾ ਇਹੀ ਸਲਾਹ ਦਿੰਦਾ ਕਿ ਤੁਸੀਂ ਤੁਹਾਡੇ ਸਾਈਬਰ ਕੈਫੇ ਜਿਹੜਾ ਨੇੜੇ ਉੱਥੇ ਹੁੰਦਾ ਹੈਗਾ, ਉਹਨਾਂ ਤੋਂ ਤੁਸੀਂ ਇਹ ਫੋਰਮ ਆਪਣਾ ਭਰਵਾ ਸਕਦੇ ਹੋ। ਜੇ ਤੁਸੀਂ ਆਪ ਖੁਦ ਭਰ ਸਕਦੇ ਹੋ ਤਾਂ ਇਸ ਤੋਂ ਵਧੀਆ ਕੋਈ ਗੱਲ ਨਹੀਂ ਹੋ ਸਕਦੀ ਦੋਸਤੋ। ਤੇ ਸਰਕਾਰ ਦੁਆਰਾ ਜਿਹੜੀ ਇਹ ਹੁਣ ਪ੍ਰਧਾਨ ਮੰਤਰੀ ਸੂਰਜ ਘਰ ਯੋਜਨਾ, ਪੰਜਾਬੀ 'ਚ ਆਪਾਂ ਕਹਾਂਗੇ PM Surya Ghar Yojana ਕੇ ਅੰਤਰਗਤ ਇਹ ਸਾਰੀ ਸਕੀਮ ਆ ਰਹੀ ਹੈਗੀ ਹੈ। ਤੁਸੀਂ ਇਸ ਦਾ ਜਲਦੀ ਤੋਂ ਜਲਦੀ ਦੋਸਤੋ ਫਾਇਦਾ ਚੱਕ ਸਕਦੇ ਹੋ। ਤੇ ਵੀਡੀਓ ਜੇ ਅੱਛਾ ਲੱਗਿਆ, ਚੰਗਾ ਲੱਗਿਆ, ਇਹਨੂੰ ਲਾਈਕ ਕਰੋ ਦੋਸਤੋ, ਸ਼ੇਅਰ ਕਰੋ ਚੈਨਲ ਨੂੰ ਮੇਰੇ ਨੂੰ, ਤੇ ਜ਼ਿਆਦਾ ਤੋਂ ਜ਼ਿਆਦਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।